ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai. ਤੇ ਅੱਜ ਆਪਾਂ ਬਣਾਵਾਂਗੇ ਗੋਭੀ ਦੇ ਮਸਾਲੇ ਵਾਲੇ ਪਕੌੜੇ, ਜਿਹੜੇ ਕਿ ਬਹੁਤ ਹੀ ਜ਼ਿਆਦਾ ਟੇਸਟੀ ਤੇ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹੈਗੇ। ਤੇ ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮਸਾਲਾ ਬਣਾਵਾਂਗੇ ਇਹਦੇ ਵਾਸਤੇ, ਤੇ ਆਪਾਂ ਕੁੰਡੇ ਦੇ ਵਿੱਚ ਮਸਾਲਾ ਕੁੱਟ ਕੇ ਤਿਆਰ ਕਰਾਂਗੇ। ਤੇ ਇਹਦੇ ਵਿੱਚ ਆਪਾਂ ਲਸਣ ਦੀਆਂ ਪਤਲੀਆਂ ਪਤਲੀਆਂ ਕਰਕੇ ਜਿਹੜੀਆਂ ਭੁੱਕਾਂ ਹੁੰਦੀਆਂ ਉਹ ਕੱਟ ਲਈਆਂ ਨੇ, ਹਰੀਆਂ ਮਿਰਚਾਂ ਤੇ ਅਦਰਕ ਲੈ ਲਿਆ ਗਾ, ਤੇ ਇੱਕ ਚਮਚਾ ਇੱਥੇ ਆਪਾਂ ਖਰਾ ਜੀਰਾ ਲੈ ਲਿਆ, ਸਾਬਤ ਜੀਰਾ, ਤੇ ਇੱਕ ਚਮਚਾ ਲੈ ਲਵਾਂਗੇ ਇੱਥੇ ਆਪਾਂ ਸਾਬਤ ਧਨੀਆ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸ ਲਵਾਂਗੇ, ਰਗੜ ਲਵਾਂਗੇ, ਮਤਲਬ ਕਿ ਕੁੰਡੇ ਦੇ ਵਿੱਚ। ਕੁੰਡੇ ਦੇ ਵਿੱਚ ਕੁੱਟੇ ਮਸਾਲੇ ਦਾ ਜਿਹੜਾ ਸਵਾਦ ਹੈ ਵੱਖਰਾ ਹੀ ਆਉਂਦਾ ਹੈਗਾ, ਤਾਂ ਕਰਕੇ ਜਿਹੜਾ ਕੁੰਡੇ ਵਿੱਚ ਮਸਾਲਾ ਆਪਾਂ ਰਗੜ ਕੇ ਜਦੋਂ ਤਿਆਰ ਕਰਦੇ ਹੈਗੇ ਤੇ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਇਸ ਤਰ੍ਹਾਂ ਹੀ ਮਤਲਬ ਕਿ ਜਿਹੜਾ ਤੁਸੀਂ ਬਣਾ ਕੇ ਦੇਖਣਾ ਦੇਸੀ ਤਰੀਕੇ ਨਾਲ, ਇਹ ਜਿਹੜੇ ਗੋਭੀ ਦੇ ਪਕੌੜੇ ਨੇ ਮਸਾਲੇ ਵਾਲੇ, ਬਹੁਤ ਹੀ ਚਟਪਟੇ, ਬਹੁਤ ਹੀ ਕ੍ਰਿਸਪੀ ਤੇ ਟੇਸਟ ਬਹੁਤ ਹੀ ਲਜ਼ੀਜ਼ ਬਣ ਕੇ ਆਉਂਦਾ ਹੈਗਾ। ਤੇ ਇੱਧਰ ਜਿਹੜਾ ਆਪਾਂ ਇਹਨਾਂ ਨੂੰ ਥੋੜ੍ਹਾ ਕੁੱਟ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਮਸਾਲੇ ਹੈਗੇ ਫਿਰ ਐਡ ਕਰਾਂਗੇ। ਤੇ ਇਹਨੂੰ ਜ਼ਿਆਦਾ ਬਰੀਕ ਨਹੀਂ ਪੀਸਣਾ ਹੈਗਾ, ਥੋੜ੍ਹਾ ਜਿਹਾ ਦਰਦਰਾ ਹੀ ਜਿਹੜਾ ਆਪਾਂ ਰਗੜਾਂਗੇ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਦਰਦਰਾ ਜਿਹਾ ਆਪਾਂ ਜਿਹੜਾ ਇਹ ਮਸਾਲਾ ਕੁੱਟ ਲੈਣਾ, ਪੀਸ ਲੈਣਾ ਹੈਗਾ। ਤੇ ਇਹ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਤੇ ਇੱਧਰ ਆਪਾਂ ਲੈ ਲਵਾਂਗੇ ਗੋਭੀ। ਇਧਰ ਗੋਭੀ ਲੈ ਲਈ ਹੈ ਮੈਂ, ਇਹ ਪੰਜ ਸੌ ਗ੍ਰਾਮ ਦੇ ਕਰੀਬ ਜਿਹੜੀ ਗੋਭੀ ਹੈਗੀ। ਇਹਨੂੰ ਧੋ ਕੇ ਫਰੈਸ਼ ਤੇ ਮੈਂ ਕਟਿੰਗ ਕਰ ਲਈ ਹੈ ਫੁੱਲਾਂ ਦੇ ਵਿੱਚ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾ ਦੇਵਾਂਗੇ ਹਰਾ ਧਨੀਆ ਥੋੜ੍ਹਾ ਜਿਹਾ, ਤੇ ਫਰੈਸ਼ ਫਰੈਸ਼ ਧਨੀਆ ਪਾ ਦੇਵਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਪੀਸ ਰਗੜ ਕੇ ਜਿਹੜਾ ਇਹ ਮਸਾਲਾ ਰੱਖਿਆ ਹੈਗਾ ਉਹ ਪਾ ਦੇਵਾਂਗੇ ਦੋ ਚਮਚਿਆਂ ਦੇ ਕਰੀਬ, ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਪਾਈ ਹੈ। ਹਰੀ ਮਿਰਚ ਤੁਸੀਂ ਦੇਖ ਕੇ ਟੇਸਟ ਅਨੁਸਾਰ ਪਾਉਣੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੇ ਮਸਾਲੇ ਆਪਾਂ ਹੋਰ ਐਡ ਕਰਨੇ ਨੇ। ਸਭ ਤੋਂ ਪਹਿਲਾਂ ਆਪਾਂ ਐਡ ਕਰ ਦੇਵਾਂਗੇ ਗਰਮ ਮਸਾਲਾ ਅੱਧਾ ਚਮਚਾ, ਫਿਰ ਸਵਾਦ ਅਨੁਸਾਰ ਥੋੜ੍ਹੀ ਲਾਲ ਮਿਰਚ ਐਡ ਕਰ ਦੇਵਾਂਗੇ, ਥੋੜ੍ਹਾ ਜਿਹਾ ਕਲਰ ਵਧੀਆ ਆਉਂਦਾ। ਉਸ ਤੋਂ ਬਾਅਦ ਹਲਦੀ ਪਾਊਡਰ ਐਡ ਕਰ ਦੇਵਾਂਗੇ, ਸਵਾਦ ਅਨੁਸਾਰ ਨੂਣ ਐਡ ਕਰ ਦੇਵਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਜੀਰਾ ਥੋੜ੍ਹਾ ਜਿਹਾ, ਤੇ ਥੋੜ੍ਹੀ ਜਿਹੀ ਹੱਥਾਂ ਨਾਲ ਮਸਲ ਕੇ ਜਿਹੜੀ ਜਮੈਣ ਐਡ ਕਰ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਐਡ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਬੇਸਣ ਲੈ ਲਵਾਂਗੇ ਸਾਣ ਕੇ। ਬੇਸਣ ਨੂੰ ਆਪਾਂ ਪਾਣੀ ਦੇ ਵਿੱਚ ਘੋਲ ਘੋਲਣਾ ਨਹੀਂ ਹੈਗਾ ਗਾ, ਤੇ ਇਹਨੂੰ ਆਪਾਂ ਡਾਇਰੈਕਟ ਹੀ ਜਿਹੜਾ ਗੋਭੀ ਹੈਗੀ ਉਹਦੇ ਉੱਪਰ ਆਪਾਂ ਛਿੜਕਣਾ ਹੈਗਾ ਇੱਕ ਤਰ੍ਹਾਂ ਨਾਲ। ਤੇ ਛਿੜਕ ਕੇ ਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਪਾਂ ਜਿਹੜਾ ਇਹ ਪਕੌੜਿਆਂ ਦੇ ਉੱਪਰ ਜਿਹੜਾ ਮਸਾਲਾ ਹੈਗਾ ਇਹ ਚਪਕੇ ਲਾਂਗੇ। ਤੇ ਇਸ ਤਰ੍ਹਾਂ ਪਕੌੜੇ ਬਣਾਉਣ ਨਾਲ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਆ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਕਿ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਨਾ। ਤੁਸੀਂ ਦੇਖ ਸਕਦੇ ਹੋ ਮੈਂ ਥੋੜ੍ਹਾ ਜਿਹਾ ਬੇਸਣ ਲਿੱਤਾ ਹੈਗਾ, ਬੇਸਣ ਨੂੰ ਮੈਂ ਚੰਗੀ ਤਰ੍ਹਾਂ ਹੱਥਾਂ ਨਾਲ ਥੋੜ੍ਹਾ ਜਿਹਾ ਮਸਲ ਲਿਆ।
ਅਤੇ ਉਸ ਤੋਂ ਬਾਅਦ ਮੈਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਤੇ ਬਸ ਪਕੌੜਿਆਂ ਦੇ ਮਤਲਬ ਕਿ ਗੋਭੀ ਦੇ ਉੱਪਰਲੇ ਸਾਈਡ ਹੈਗਾ ਜਿਹੜਾ ਫੁੱਲ ਵਾਲੀ ਸਾਈਡ 'ਤੇ ਮਸਾਲੇ ਨੂੰ ਚਿਪਕਾਵਾਂਗੇ ਆਪਾਂ। ਅਤੇ ਜ਼ਿਆਦਾ ਮ ਮਤਲਬ ਕਿ ਜਿਹੜਾ ਬੇਸਣ ਹੈਗਾ ਜ਼ਿਆਦਾ ਨਹੀਂ ਲਾਉਣਾ ਹੈਗਾ ਗਾ ਅਤੇ ਹਲਕਾ ਹਲਕਾ ਹੀ ਲਾਉਣਾ ਹੈਗਾ। ਅਤੇ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਕਿਸ ਤਰ੍ਹਾਂ ਮਤਲਬ ਕਿ ਇਹ ਲਗਾਉਣਾ ਹੈਗਾ। ਅਤੇ ਇਹ ਬਹੁਤ ਹੀ ਵਧੀਆ ਮਤਲਬ ਕਿ ਪਕੌੜੇ ਬਣ ਕੇ ਤਿਆਰ ਹੁੰਦੇ ਆ, ਬਹੁਤ ਹੀ ਜ਼ਿਆਦਾ ਕ੍ਰਿਸਪੀ ਅਤੇ ਬਹੁਤ ਹੀ ਜ਼ਿਆਦਾ ਟੇਸਟੀ। ਅਤੇ ਜਿਹੜਾ ਮਸਾਲਾ ਸੀ ਆਪਣਾ ਹਰਿਆ ਕੁੱਟਿਆ ਹੋਇਆ, ਉਹਨੂੰ ਆਪਾਂ ਚੰਗੀ ਤਰ੍ਹਾਂ ਪਕੌੜਿਆਂ ਦੇ ਉੱਪਰ ਲਗਾ ਲਵਾਂਗੇ ਤਾਂ ਕਿ ਇੱਕ ਜਗ੍ਹਾ ਹੀ ਨਾ ਰਹਿ ਜਾਵੇ। ਅਤੇ ਚੰਗੀ ਤਰ੍ਹਾਂ ਮਸਲ ਕੇ ਆਪਾਂ ਜਿਹੜਾ ਪਕੌੜਿਆਂ ਦੇ ਉੱਪਰ ਮਸਾਲਾ ਲਾ ਲਵਾਂਗੇ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਪਕੌੜੇ ਹੈਗੇ, ਜਿਹੜੇ ਆਪਾਂ ਘੋਲ ਵਿੱਚ ਪਕੌੜੇ ਬਣਾਉਣੇ ਹੈਗੇ, ਬੇਸਣ ਦਾ ਘੋਲ ਬਣਾ ਲਿਆ, ਉਸ ਤੋਂ ਬਾਅਦ ਪਕੌੜੇ ਬਣਾਉਣੇ ਹੈਗੇ, ਤਾਂ ਉਹ ਇੰਨੇ ਜ਼ਿਆਦਾ ਟੇਸਟੀ ਨਹੀਂ ਲੱਗਦੇ ਹੈਗੇ, ਪੋਲੇ ਜਿਹੇ ਹੋ ਜਾਂਦੇ ਨੇ। ਅਤੇ ਇਹ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਇਹਦੇ ਉੱਪਰ ਜਿਹੜਾ ਲਗਾ ਲਿਆ ਗਾ ਮਸਾਲਾ। ਅਤੇ ਇੱਧਰ ਆਪਾਂ ਤੇਲ ਗਰਮ ਕਰ ਲਿਆ, ਫੁੱਲ ਫਲੈਟ ਤੇਲ ਗਰਮ ਕਰ ਲਵਾਂਗੇ ਅਤੇ ਇਹਦੇ ਵਿੱਚ ਆਪਾਂ ਫਰਾਈ ਹੋਣ ਵਾਸਤੇ ਜਿਹੜੇ ਇਹ ਗੋਭੀ ਦੇ ਪਕੌੜੇ ਪਾ ਦੇਵਾਂਗੇ। ਗੋਭੀ ਦੇ ਪੀਸ ਆ ਜਿਹੜੇ ਸਾਰੇ ਆਪਾਂ ਪਾ ਦੇਵਾਂਗੇ ਅਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਦੇਸੀ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ, ਬਹੁਤ ਹੀ ਸਵਾਦ ਲੱਗਦੀ ਹੈਗੀ ਅਤੇ ਬਹੁਤ ਹੀ ਘੱਟ ਮਸਾਲਿਆਂ ਨਾਲ ਬਣਾ ਕੇ ਤਿਆਰ ਕਰਦੇ ਹੈਗੇ। ਅਤੇ ਜੇ ਕੋਈ ਆਪਣਾ ਫੇਸਬੁੱਕ 'ਤੇ ਵੀਡੀਓ ਦੇਖਦਾ ਤਾਂ ਫੇਸਬੁੱਕ ਪੇਜ ਨੰਬਰ ਵਨ ਰਸੋਈ ਨੂੰ ਵੱਧ ਤੋਂ ਵੱਧ ਫੋਲੋ ਕਰਨਾ। ਅਤੇ ਇੱਧਰ ਜਿਹੜੇ ਪਕੌੜੇ ਆਪਣੇ ਇੱਕ ਸਾਈਡ ਤੋਂ ਜਿਹੜੇ ਗੋਲਡਨ ਕਲਰ ਦੇ ਹੋ ਗਏ ਆ ਅਤੇ ਇਹਨਾਂ ਨੂੰ ਆਪਾਂ ਪਲਟ ਲਵਾਂਗੇ ਕਿਸੇ ਚਮਚੇ ਜਾਂ ਕੜਛੀ ਨਾਲ ਥੋੜ੍ਹਾ ਥੋੜ੍ਹਾ। ਅਤੇ ਇਹ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹਨਾਂ ਦਾ ਕਲਰ ਆਇਆ ਇੱਕ ਸਾਈਡ ਤੋਂ, ਅਤੇ ਦੋਨੇ ਸਾਈਡਾਂ ਤੋਂ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕ੍ਰਿਸਪੀ ਕਰ ਲਵਾਂਗੇ। ਜੇ ਤੁਹਾਨੂੰ ਐਂ ਲੱਗਦਾ ਹੈਗਾ ਵੀ ਪਕੌੜੇ ਆ ਜਿਹੜੇ ਘੱਟ ਕ੍ਰਿਸਪੀ ਬਣੇ ਆ, ਤਾਂ ਤੁਸੀਂ ਇਹਨਾਂ ਨੂੰ ਇੱਕ ਵਾਰੀ ਫਰਾਈ ਪੈਨ ਦੇ ਵਿੱਚੋਂ ਕੱਢ ਲਓ ਅਤੇ ਉਸ ਤੋਂ ਬਾਅਦ ਫੁੱਲ ਫਲੈਟ ਦੁਬਾਰਾ ਜਿਹੜਾ ਤੇਲ ਹੈਗਾ ਆਪਾਂ ਗਰਮ ਕਰ ਲੈਣਾ ਹੈਗਾ ਅਤੇ ਉਸ ਤੋਂ ਬਾਅਦ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਗਰਮ ਗਰਮ ਤੇਲ ਦੇ ਵਿੱਚ ਤੁਸੀਂ ਫਰਾਈ ਕਰੋ ਤਾਂ ਪਕੌੜੇ ਬਹੁਤ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇਗੇ। ਅਤੇ ਨਹੀਂ ਤਾਂ ਇਸ ਤਰ੍ਹਾਂ ਹੀ ਜਿਹੜੇ ਇਹ ਪਕੌੜੇ ਨੇਗੇ ਬਹੁਤ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੀਕਰ ਮਤਲਬ ਕਿ ਫਰਾਈ ਕਰ ਲਵਾਂਗੇ। ਅਤੇ ਇਹਨਾਂ ਨੂੰ ਤੁਸੀਂ ਹਰੀ ਚਟਨੀ ਨਾਲ, ਧਨੀਏ ਪੁਦੀਨੇ ਦੀ ਨਾਲ ਜਾਂ ਗੁੜ ਇਮਲੀ ਦੀ ਚਟਨੀ ਨਾਲ, ਕਿਸੇ ਵੀ ਚਟਨੀ ਨਾਲ ਤੁਸੀਂ ਖਾ ਸਕਦੇ ਹੋ। ਇਹਨਾਂ ਨੂੰ ਬਿਨਾਂ ਚਟਨੀ ਤੋਂ ਤੁਸੀਂ ਸਿਰਫ ਸਿੰਪਲ ਚਾਟ ਮਸਾਲਾ ਮਤਲਬ ਕਿ ਭੁੱਕ ਕੇ ਵੀ ਤੁਸੀਂ ਖਾ ਸਕਦੇ ਹੋ। ਉਹਦੇ ਨਾਲ ਵੀ ਜਿਹੜੇ ਇਹ ਪਕੌੜੇ ਆ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ, ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਆ, ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਹੈਗੇ। ਬਣਾ ਕੇ ਜ਼ਰੂਰ ਟਰਾਈ ਕਰਨਾ ਇਹਨਾਂ ਪਕੌੜਿਆਂ ਨੂੰ।
ਅਤੇ ਜਿਹੜੇ ਪਕੌੜੇ ਹੈਗੇ ਆਪਣੇ ਤਕਰੀਬਨ ਲਗਭਗ ਬਣ ਕੇ ਤਿਆਰ ਹੋ ਗਏ ਨੇਗੇ, ਕਲਰ ਬਹੁਤ ਵਧੀਆ ਆਇਆ ਹੈਗਾ। ਅਤੇ ਜਿਹੜੀਆਂ ਇਹ ਡੰਡੀਆਂ ਵਾਲਾ ਪਾਰਟ ਹੈ, ਇਹ ਜਦੋਂ ਤੁਸੀਂ ਖਾਓਗੇ ਤਾਂ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਇਹਨਾਂ ਦਾ। ਇਹਨਾਂ 'ਤੇ ਹਲਕਾ ਹਲਕਾ ਮਸਾਲਾ ਲੱਗਿਆ ਰਹਿੰਦਾ ਹੈਗਾ, ਫੁੱਲਾਂ ਫੁੱਲਾਂ 'ਤੇ ਜਿਹੜਾ ਮਸਾਲਾ ਹੈਗਾ ਉਹ ਲੱਗਿਆ ਹੋਇਆ ਹੈਗਾ। ਅਤੇ ਇਹਨਾਂ ਦੇ ਡੰਡੀਆਂ ਦਾ ਟੇਸਟ ਥੋੜ੍ਹੀ ਜਿਹੀ ਮਠਿਆਸ 'ਚ ਆਉਂਦਾ, ਬਹੁਤ ਵਧੀਆ ਲੱਗਦਾ ਹੈਗਾ। ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਜਿਹੜੇ ਇਹ ਆਪਣੇ ਪਕੌੜੇ ਬਿਲਕੁਲ ਬਣ ਕੇ ਤਿਆਰ ਹੋ ਗਏ ਨੇਗੇ ਹੁਣ, ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਅਤੇ ਜਿਹੜਾ ਐਕਸਟਰਾ ਤੇਲ ਹੈ ਉਹ ਆਪਣੇ ਫਰਾਈ ਪੈਨ ਦੇ ਵਿੱਚ ਰਹਿ ਜਾਊਗਾ ਅਤੇ ਆਪਾਂ ਇਹਨਾਂ ਨੂੰ ਝਾਰਨੀ 'ਚ ਕੱਢ ਲਵਾਂਗੇ। ਅਤੇ ਜਿਹੜੇ ਪਕੌੜੇ ਆ ਬੜੀ ਸਾਵਧਾਨੀ ਨਾਲ ਕੱਢਣੇ, ਕਿਉਂਕਿ ਇਹ ਤੇਲ ਗਰਮ ਹੈਗਾ। ਅਤੇ ਇਹਨੂੰ ਆਪਾਂ ਇੱਕ ਇੱਕ ਕਰਕੇ ਇਸ ਤਰ੍ਹਾਂ ਝਾਰਨੀ ਦੇ ਉੱਪਰ ਪਾ ਦੇਵਾਂਗੇ ਅਤੇ ਨਾਲ ਤਾਂ ਐਕਸਟਰਾ ਤੇਲ ਹੈ ਜਿਹੜਾ ਉਹ ਨਿਕਲ ਜੂਗਾ ਅਤੇ ਨਾਲ ਜਿਹੜੇ ਆਪਣੇ ਪਕੌੜੇ ਆ ਆਸਾਨੀ ਨਾਲ ਆਪਾਂ ਕੱਢ ਲਵਾਂਗੇ। ਬੜੀ ਸਾਵਧਾਨੀ ਨਾਲ ਇਹ ਪਕੌੜੇ ਕੱਢ ਲਏ ਨੇ ਮੈਂ ਅਤੇ ਇਹਨਾਂ ਨੂੰ ਆਪਾਂ ਇੱਕ ਥਾਲੀ ਜਾਂ ਪਲੇਟ ਦੇ ਵਿੱਚ ਪਾ ਦੇਵਾਂਗੇ ਹੁਣ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕ੍ਰਿਸਪੀ ਲੱਗਦੇ ਨੇ ਅਤੇ ਕਿੰਨਾ ਵਧੀਆ ਜਿਹੜਾ ਇਹਨਾਂ ਦਾ ਕਲਰ ਆਇਆ ਹੈਗਾ, ਬਹੁਤ ਹੀ ਜ਼ਿਆਦਾ ਵਧੀਆ। ਇਸ ਤਰ੍ਹਾਂ ਬਾਕੀ ਦੇ ਪਕੌੜੇ ਆ ਜਿਹੜੇ ਉਹ ਵੀ ਆਪਾਂ ਕੱਢ ਕੇ ਤਿਆਰ ਕਰ ਲਵਾਂਗੇ ਅਤੇ ਸਰਵ ਕਰਾਂਗੇ ਆਪਾਂ ਇਹਨੂੰ ਇਮਲੀ ਦੇ ਨਾਲ, ਚਟਨੀ ਦੇ ਨਾਲ, ਗੁੜ ਇਮਲੀ ਦੇ ਨਾਲ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਆਪਣੇ you YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹੈਗੇ ਨਵੀਂ ਹੋਰ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।